ਪਿਆਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ, ਕਰਤਾ ਦਿਲ ਤੇ।
ਵੀਰ ਆਪਣੀ ਪਤਨੀ ਨੂੰ ਦਸਾਂ ਸਾਲਾਂ ਬਾਅਦ ਮਿਲਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਵੀਰ ਬਾਹਰਲੇ ਮੁਲਕ ਤੋਂ ਦਸਾਂ ਸਾਲਾਂ ਬਾਅਦ ਬਿਨਾਂ ਦੱਸੇ ਆਪਣੇ ਘਰ ਵਾਪਸ ਆਉਂਦਾ, ਤਾਂ ਦੇਖੋ ਕਿਵੇਂ ਜਦੋਂ ਪਤਨੀ ਆਪਣੇ ਪਤੀ ਨੂੰ ਦੇਖਦੀ ਆ ਤੇ ਦੇਖ ਕੇ ਪਾਸਾ ਵੱਟ ਲੈਂਦੀ ਆ, ਤੇ ਫੇਰ ਦੇਖੋ ਕਿਵੇਂ ਵੀਰ ਭੱਜ ਕੇ ਆਪਣੀ ਪਤਨੀ ਨੂੰ ਜੱਫੀ ਪਾ ਲੈਂਦਾ। ਬਹੁਤ ਔਖਾ ਇੰਨੇ ਟਾਈਮ ਆਪਣੇ ਪਰਿਵਾਰ ਤੋਂ ਦੂਰ ਰਹਿਣਾ, ਪਰ ਮਜਬੂਰੀਆਂ ਨੇ। ਕਿਹਦਾ ਜੀ ਕਰਦਾ ਆਪਣਾ ਪਰਿਵਾਰ ਛੱਡ ਕੇ ਬਾਹਰ ਜਾਣ ਨੂੰ? ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਪਿਆਰ ਦੀ ਗੱਲ ਐ, ਜਿਹੜੀ ਸਾਡੇ ਪਿਆਰ ਦੀ ਗੱਲ ਐ, ਕਰਤਾ ਦਿਲ ਤੇਰੇ ਨਾਮੇ ਸੱਜਣਾ।